ਕਿੰਨੇ ਮੋਟਰਸਾਈਕਲ ਆ ਇੱਥੇ ਤੋਂ ਦੇਖਿਓ ਰੇ। ਹੁਣ ਆਪਾਂ ਚੱਲੇ ਆ ਜੀ winterspiti ਕਰਨ। ਪਹੁੰਚਦੇ ਹੌਲੀ ਹੌਲੀ kaza, ਇੱਥੋਂ ਚੱਲ ਕੇ ਪਹੁੰਚਾਂਗੇ ਰਕਾਉਂਗ ਪੀਓ, ਤੇ ਰਕਾਉਂਗ ਪੀਓ ਤੋਂ ਵੇਖਾਂਗੇ ਗਾਂਹ ਅੱਗੋਂ ਕੀ ਵਹੀਕਲ ਮਿਲਦਾ, ਰਾਹ ਚੱਲਦਾ ਬੰਦ ਆ, ਤੁਰ ਕੇ ਜਾਣਾ, ਬੱਸ ਤੇ ਜਾਣਾ, ਟਰੱਕ ਤੇ ਜਾਣਾ, ਉਹ ਰਕਾਉਂਗ ਪੀਓ ਜਾ ਕੇ ਪਤਾ ਲੱਗੂਗਾ। ਰਾਤ ਨੂੰ 10 ਵਜੇ ਪਹੁੰਚਾਂਗੇ ਰਕਾਉਂਗ ਪੀਓ।
ਸਤਿ ਸ੍ਰੀ ਅਕਾਲ ਜੀ।
ਤੇ ਵਾਲ ਕਿਆ ਬਾਤ ਹੈ ਜੀ। ਇਹੋ ਜਿਹੇ ਵਾਲਾਂ ਤੇ ਬਰਫ਼ ਵੀ ਬਹੁਤ ਸੋਹਣੀ ਲੱਗਦੀ ਹੈ ਨਾ, ਜਿਵੇਂ ਚਮਕੀਲੇ ਦੇ ਵਾਲ ਆ।
ਹੂੰ।
ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਗੇਟ, ਇੱਥੋਂ ਆਪਾਂ ਨੂੰ ਮਿਲੂਗੀ ਬੱਸ ਜਿਹੜੀ ਲੈ ਕੇ ਜਾਊਗੀ ਆਪਾਂ ਨੂੰ ਚੰਡੀਗੜ੍ਹ। ਆਹ ਆ ਗਈ ਵੀ ਰੋਡਵੇਜ ਦੀ ਬੱਸ। ਹੁਣ ਚੜ੍ਹਦੇ ਹਾਂ ਆਪਾਂ ਬੱਸ 'ਤੇ। ਇੱਥੋਂ ਆਪਾਂ ਜਾਵਾਂਗੇ ਸੈਕਟਰ 43। 43 ਸੈਕਟਰ ਤੋਂ ਬੱਸ ਮਿਲੂਗੀ ਆਪਾਂ ਨੂੰ ਅੱਗੇ ਰਕਾਉਂਗ ਪੀਓ ਦੀ। ਪਟਿਆਲੇ ਤੋਂ ਚੱਲ ਕੇ ਪਹੁੰਚ ਗਏ ਆਪਾਂ ਚੰਡੀਗੜ੍ਹ। ਇਹ ਚੰਡੀਗੜ੍ਹ ਦਾ ਬੱਸ ਸਟੈਂਡ ਆ ਸੈਕਟਰ 43 ਵਾਲਾ। ਇੱਥੋਂ ਆਪਾਂ ਨੂੰ ਬੱਸ ਮਿਲੂਗੀ ਰਕਾਉਂਗ ਪੀਓ ਦੀ। ਸਮਾਨ ਲਾਹ ਲਈਏ ਕੇਰਾਂ ਆਪਾਂ, ਫਿਰ ਦੇਖਦੇ ਹਾਂ ਕਿ ਕੀ ਬਣਦਾ। ਆਪਾਂ ਪਹੁੰਚ ਗਏ ਹਾਂ 43 ਦੇ ਬੱਸ ਸਟੈਂਡ। ਸਵੇਰੇ ਕੁਛ ਖਾਧਾ ਨਹੀਂ ਸੀਗਾ, ਭੁੱਖ ਲੱਗੀ ਆ। ਪਹਿਲਾਂ ਆਪਾਂ ਇਸ ਕੰਟੀਨ ਤੋਂ ਖਾਂਦੇ ਹਾਂ ਰੋਟੀ, ਸੈਕਟਰ 43 ਰੈਸਟੋਰੈਂਟ। ਇੱਥੇ ਪਹੁੰਚਦੇ ਹਾਂ। ਇਹ ਕੰਟੀਨ ਬਹੁਤ ਪੁਰਾਣੀ ਆ। 43 ਦੀ ਕੰਟੀਨ ਤੋਂ ਰੋਟੀ ਖਾ ਲਈ। ਹੁਣ ਆਪਾਂ ਭਾਲਦੇ ਹਾਂ ਬੱਸ ਰਕਾਉਂਗ ਪੀਓ ਵਾਲੀ, ਉਹ ਚੱਲੂਗੀ 30 ਨੰਬਰ ਕਾਊਂਟਰ ਤੋਂ। ਬੁਰਜੀ 'ਤੇ ਲਿਖਿਆ ਹੋਇਆ 14 ਨੰਬਰ, 30 'ਤੇ ਪਹੁੰਚਦੇ ਹਾਂ। ਇਹ ਆ ਗਿਆ ਜੀ ਰੋਹੜੂ, ਰਕਾਉਂਗ ਪੀਓ ਰਾਮਪੁਰ ਵਾਲੀ, ਧਰਮਪੁਰ ਤੇ ਬੜੂ ਸਾਹਿਬ ਤੇ ਕਸੌਲੀ। ਹੁਣ ਆਪਾਂ ਇੱਥੋਂ ਪਹਿਲਾਂ ਟਿਕਟਾਂ ਲੈ ਲਈਏ। ਇਹ ਟਿਕਟਾਂ ਕਾਊਂਟਰ 'ਤੇ ਦਿੰਦੇ ਆ, ਕੰਡਕਟਰ ਤਾਂ ਬੱਸ ਦੇ ਵਿੱਚ ਸਿਰਫ ਚੈੱਕ ਹੀ ਕਰਦੇ ਆ। ਆ ਜਾ ਵੀ, ਹੁਣ ਆਪਾਂ ਚੱਲੀਏ ਸ਼ਿਮਲੇ ਨੂੰ। ਪੈਸੇ ਤਾਂ ਮੁੱਕ ਵੀ ਗਏ ਆਪਣੇ ਕੋਲੇ। ਮਿੱਟੀ ਬਹੁਤ ਆ। ਆਪਣਾ 8 ਤੇ 9 ਨੰਬਰ ਆ ਮੈਨੂੰ ਲੱਗਦਾ। 8 ਤੇ 9 ਨੰਬਰ ਆ, ਆਹੀ ਹੈ ਨਾ।
ਹੁਣ ਪਹੁੰਚ ਗਏ ਆਪਾਂ ਜਬਲੀ ਪਿੰਡ। ਇੱਥੇ ਬੱਸ ਰੁਕੂਗੀ ਆਪਣੀ 15 ਮਿੰਟ। ਉਹ ਸਾਹਮਣੇ ਢਾਬਾ, ਚਾਹ ਪੀਂਦੇ ਆ ਕੱਪ ਕੱਪ ਉੱਥੇ ਜਾ ਕੇ। ਮੈਂ ਕਿਹਾ ਕੱਪ ਕੱਪ ਹੋ ਜੇ ਚਾਹ ਚੰਨੀਏ। Himachal transport, Punjab transport, PRTC ਤੇ ਫਿਰ ਮਗਰ ਹਿਮਾਚਲ ਆਪਣੀ ਬੱਸ। ਆਪਾਂ ਖੜ੍ਹੇ ਹਾਂ ਜਾਬਲੀ। ਸ਼ਿਮਲਾ ਲਗਭਗ ਇੱਥੋਂ ਹੈਗਾ 70 ਕਿਲੋਮੀਟਰ ਬਾਅਦ। ਸ਼ਿਮਲੇ ਤੋਂ ਬੱਸ ਫੜਾਂਗੇ ਰਿਕਾਂਗ ਪੀਓ ਵਾਲੀ। ਆ ਜਾ ਵੀ ਜਵਾਨਾ, ਚਾਹ ਝੁਲਸ ਲਈਏ ਮਾੜੀ ਮਾੜੀ। ਚਕਮੀਲੇ ਫਿਰ ਅੱਧੀ ਚਾਹ ਲਾਏਗਾ ਬਾਈ ਇਹਨਾਂ ਵਿੱਚੋਂ। ਇੱਕ ਜਣਾ ਗਲਾਸ ਪੀਂਦਾ ਤਾਂ ਬਾਹਲੀ ਹੈ, ਜੇ ਦੋ ਪੀਂਦੇ ਤਾਂ ਥੋੜੀ ਰਹਿ ਜਾਂਦੀ ਹੈ। ਇਹੀ ਰੌਲਾ। ਲੈ ਫੜ ਪੀ, ਚੱਕ ਬਈ ਜਵਾਨਾ। ਮਿੱਟੀ ਦੇ ਭਰ ਕੇ ਹੋਣਗੇ ਨਾ ਓਏ। ਧੋ ਧੂਲੋ ਬਾਈ ਇਹਨੂੰ।
ਟਿਕਟ ਦੱਸੀ ਤੁਸੀਂ ਆਪਣੀ?
ਹਾਂ, ਦਿਖਾਤੀ ਬਾਈ।
ਕਿੱਥੇ ਆ?
ਸ਼ਾਮ ਦੇ 5 ਵੱਜ ਗਏ ਤੇ ਆਪਾਂ ਪਹੁੰਚ ਗਏ ਆ ਸ਼ਿਮਲਾ ਬੱਸ ਸਟੈਂਡ। ਮੌਸਮ ਸੁੱਖ ਨਾਲ ਵਾਹਵਾ ਹੀ ਖਰਾਬ ਹੈ ਇੱਥੇ। ਕੱਲ ਬਰਫ਼ ਪੈ ਕੇ ਹਟੀ ਆ ਤੇ ਹੁਣ ਆਪਾਂ ਬੱਸ ਭਾਲਦੇ ਆ ਪੀਓ ਵਾਸਤੇ, ਰਿਕਾਂਗ ਪੀਓ ਨੂੰ। ਇੱਥੇ ਪੁੱਛ ਗਏ ਇਹਨਾਂ ਤੋਂ। ਇਹ ਜਾਂਦੇ ਹੁੰਦੇ ਯਾਰ। ਆਪਣੀ ਬੱਸ ਚੱਲਣੀ ਆ ਇੱਥੋਂ 6 ਵਜੇ ਤੇ ਸਵੇਰੇ 7 ਵਜੇ ਲਾਊਗੀ kaza। ਤੇ ਠੰਡ ਇੰਨੀ ਹੋ ਗਈ ਆ ਕਿ ਮੈਨੂੰ ਦੋਨੇ ਜੈਕਟਾਂ ਪਾਉਣੀਆਂ ਪੈਣਗੀਆਂ। ਹਜੇ ਤੱਕ ਰਾਤ ਨੂੰ ਬਰਫ਼ ਨਾ ਪਵੇ ਤਾਂ ਬਾਹਲੀ ਵਧੀਆ ਗੱਲ ਆ, ਤੇ ਪਤਾ ਕੋਈ ਨਹੀਂ ਕਦੋਂ ਰਾਹ ਬੰਦ ਹੋਵੇ। ਸਵੇਰੇ 7 ਵਜੇ ਮਿਲਣੀ ਆਪਾਂ ਨੂੰ kaza ਵਾਲੀ ਬੱਸ, ਉਹ ਆਪਾਂ ਨੂੰ ਰਾਤ ਨੂੰ ਲਾਊਗੀ। ਆ ਗਈ ਮੇਰੀ ਸ਼ਰਟ ਟਰੈਕਰ ਵਾਲੀ ਜੈਕਟ। ਮੈਂ ਤਾਂ ਉੱਤੋਂ ਦੀ ਪਾ ਲੂੰਗਾ ਯਾਰ। ਠੰਡ ਦਾ ਹੱਲ ਨਾ ਹੋ ਗਿਆ। 6:15 ਹੋ ਗਏ ਨੇ ਸ਼ਾਮ ਦੇ ਤੇ ਹੁਣ ਆਪਾਂ ਸ਼ਿਮਲੇ ਤੋਂ ਚੱਲ ਪਏ ਆ। ਸਵੇਰੇ 3-4 ਵਜੇ ਆਪਾਂ ਨੂੰ ਲਾਊਗੀ ਇਹ ਰਿਕਾਂਗ ਪੀਓ ਬੱਸ। ਉਸ ਤੋਂ ਬਾਅਦ ਅੱਗੇ 7 ਵਜੇ ਮਿਲੂਗੀ ਆਪਾਂ ਨੂੰ kaza ਵੱਲ ਦੀ ਬੱਸ। ਸਾਰੀ ਰਾਤ ਅੱਜ ਆਪਾਂ ਸਫ਼ਰ 'ਚ ਹੀ ਆ ਤੇ ਰਾਤ ਨੂੰ ਬਰਫ਼ ਨਾ ਪਵੇ, ਜੇ ਬਰਫ਼ ਪੈ ਗਈ ਤਾਂ ਫਿਰ ਰਾਹ ਬੰਦ ਵੀ ਹੋ ਸਕਦਾ। ਰਾਤ ਵੀ ਇੱਥੇ ਮੀਂਹ ਪੈ ਕੇ ਹਟਿਆ, ਚਿੱਕੜ ਹੋਇਆ ਪਿਆ ਸਾਰੇ। ਪੂਰੀ ਬਰਫ਼, ਫੁੱਲ ਬਰਫ਼ ਆ।
ਰਾਤ ਦੇ ਵੱਜ ਗਏ ਨੇ 12। ਹੁਣ ਰੋਕੀ ਬੱਸ ਇਹਨਾਂ ਨੇ ਰੋਟੀ ਪਾਣੀ ਖਾਣ ਵਾਸਤੇ। ਇਸ ਢਾਬੇ ਤੇ ਅਸੀਂ ਪਹਿਲਾਂ ਵੀ ਰੁਕੇ ਹਾਂ ਕਈ ਵਾਰੀ। ਜਦੋਂ ਅਸੀਂ ਗਏ ਸੀ ਨਾ ਰੂਪਨ ਬੱਸ ਟਰੈਕ ਕਰਨ, ਸ਼ਾਇਦ ਉਦੋਂ ਵੀ ਰੁਕੇ ਸੀ ਇੱਧਰ ਮੈਨੂੰ ਲੱਗਦਾ। ਖਾਣੇ ਕਿੰਨੇ ਜੀ?
240।
240 ਜੀ, ਦੋ ਚਾਵਾਂ ਨਾਲ ਜੀ। ਲਓ ਜੀ, 260 ਰੁਪਏ, ਬਾਕੀ ਫਿਰ ਕਰਦੇ ਹਾਂ। दो चाय और दो खाने।
दो खाने ना और दो चाय।
हाँ जी, दो चाय। एक खाने में क्या मिलता है जी?
खाने मिक्स थाली होगी सर, सब कुछ होगा इसमें।
ਖਾ ਲਾਂਗੇ ਯਾਰ, ਦਵਾਈ ਦਵੂਈ ਵੀ ਲੈਣੀ ਹੈ।
हाँ जी, हाँ जी, सौंफ देते सर।
ਠੀਕ ਆ ਜੀ।
हाँ, पूरे है सर आप।
ਪੂਰੇ ਹੋ ਗਏ ਨਾ ਜੀ?
हाँ जी, हाँ जी।
ਪਾਣੀ 'ਚ ਤਾਂ ਹੱਥ ਲਾਉਣ ਨੂੰ ਜੀ ਨਹੀਂ ਕਰਦਾ ਨਾ। ਵੀਰੇ, खाना चाहिए, खाना, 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 खाना। चाय बाद में देनी है, ठीक है, पहले खाना खा ले। ਜਦੋਂ ਵੀ ਅਸੀਂ ਇੱਧਰਲੇ ਪਾਸੇ ਨੂੰ ਆਉਣੇ ਹੁੰਦੇ ਆ ਨਾ, ਸਾਂਗਲਾ ਆਈਏ, ਚਿਤਕਲ ਆਈਏ, kaza ਜਾਂ ਕੋਈ ਟਰੈਕ ਕਰਨ, ਤਾਂ ਇਸ ਢਾਬੇ ਤੇ ਰੁਕਦੇ ਹੁੰਦੇ ਆ। ਢਾਬਾ ਮਸ਼ਹੂਰ ਆ, ਬੱਸਾਂ ਵੀ ਸਾਰੀਆਂ ਇੱਥੇ ਰੁਕਦੀਆਂ ਨੇ ਤੇ ਜਦੋਂ ਆਪਣੇ ਵਹੀਕਲ ਤੇ ਆਉਂਦੇ ਉਦੋਂ ਵੀ ਇੱਥੇ ਰੁਕਦੇ ਹੁੰਦੇ ਆ। 12 ਵਜੇ ਹੋਏ ਆ ਰਾਤ ਦੇ ਹੁਣ ਤੇ ਟੈਂਪਰੇਚਰ ਇਸ ਟਾਈਮ ਇੱਥੇ ਹੈਗਾ 0। ਤੇ ਸਾਰੇ ਸੱਜਣ ਮਿੱਤਰ ਰੋਟੀ ਖਾਣ ਲਈ ਰੁਕੇ ਹੋਏ ਆ। ਭਾਫਾਂ ਨਿਕਲੀ ਜਾਂਦੀਆਂ ਚਾਹ ਚੋਂ। ਹੁਣ ਦਿਨ ਚੜ੍ਹ ਜੂਗਾ। ਚੌਲ ਹੀ ਚੌਲ ਦੇ ਜਾਂਦੇ ਆ। ਚਾਹ ਪੀ ਲਈ ਤੇ ਰੋਟੀ ਖਾ ਲਈ, ਹੁਣ ਬੈਠਦੇ ਹਾਂ ਆਪਾਂ ਆਪਣੀ ਬੱਸ 'ਚ ਜਾ ਕੇ ਫੇਰ। Kaza ਬੱਸ ਕੀ ਸਵਾਰੀ ਆ ਜਾਓ ਬਈ, ਸਵੇਰੇ kaza ਹੀ ਜਾਊਗੀ ਹਨਾ। ਮੇਰੇ ਹਿਸਾਬ ਨਾਲ ਫਿਰ ਇਹ 6 ਵਜੇ ਤੱਕ ਲਾਉਣਗੇ ਰਕਾਂਗਪੀਓ। ਚੱਲ ਬਈ, ਚੱਲ ਚੱਲ ਚੱਲ। ਆ ਗਏ ਵੀ ਮੁੜ ਕੇ ਬੱਸ ਦੇ ਵਿੱਚ ਆਪਾਂ। ਆਹ ਪਏ ਬੈਗ ਆਪਣੇ ਇੱਥੇ। ਆਪਣਾ 6 ਘੰਟਿਆਂ ਦਾ ਸਫ਼ਰ ਰਹਿ ਗਿਆ ਹਜੇ ਤੱਕ। ਸਹੀ 4 ਵੱਜ ਗਏ ਬਈ ਸਵੇਰ ਦੇ। ਰਿਕਾਂਗ ਪੀਓ ਦਾ ਬੱਸ ਸਟੈਂਡ, 4 ਵਜੇ ਪਹੁੰਚ ਗਏ ਆਪਾਂ ਇੱਥੇ। ਪਰ ਹੁਣ ਸਮੱਸਿਆ ਹੈ, ਨਾ ਤਾਂ ਕੋਈ ਢਾਬਾ ਖੁੱਲ੍ਹਾ, ਨਾ ਕਿਤੇ ਰੂਮ ਆ ਤੇ ਨਾ ਕੋਈ ਹੋਰ ਟਿਕਾਣਾ ਹੈਗਾ ਬੈਠਣ ਵਾਸਤੇ। ਤੇ ਠੰਡ, ਕੋਰਾ ਜੰਮਿਆ ਪਿਆ ਕਾਰ ਤੇ।
-2-3 ਡਿਗਰੀ ਟੈਂਪਰੇਚਰ ਆ ਹੁਣ। 7 ਵਜੇ ਬੱਸ ਤੁਰੂਗੀ ਇੱਥੋਂ। 4 ਵੱਜ ਕੇ ਤੇ ਵਿੱਚ ਆਏ ਆਪਾਂ ਬੱਸ ਸਟੈਂਡ ਦੇ ਬਾਹਰ। ਤਾਂ ਬਹੁਤ ਠੰਡ ਆ ਨਜਾਇਜ਼। ਆਹ ਵੇ ਬੋਰਡ ਲਾਏ ਸਾਰੇ ਹਨਾ। ਕੰਟੀਨ ਪੁੱਛ ਗਏ ਉਹਨਾਂ ਤੋਂ ਕੁਛ। ਅੰਕਲ ਜੀ, ਦੋ ਚਾय ਦੇ ਦਿਓ ਜੀ। 6:30 ਹੋ ਗਿਆ ਸਵੇਰ ਦੇ। ਪਹਾੜ ਸਾਰੇ ਚਿੱਟੇ ਹੋਏ ਪਏ ਬਰਫ਼ ਦੇ ਨਾਲ। ਹੁਣ ਇਹ ਕਹਿੰਦੇ ਆ ਬਈ nako ਤੱਕ ਹੀ ਗੱਡੀ ਜਾਊਗੀ, ਅੱਗੇ ਰਾਹ ਬੰਦ ਆ। ਹੁਣ ਪਤਾ ਨਹੀਂ ਉਹ ਰਾਹ ਕਿੱਦਾਂ ਖੁੱਲੂਗਾ। 3-4 ਦਿਨਾਂ ਤੋਂ ਬੰਦ ਦੱਸਦੇ ਆ ਰਸਤਾ। ਸੋ ਜਿਹੜੀ ਬੱਸ ਮਿਲਦੀ ਆ, ਆਪਾਂ ਇੱਕ ਵਾਰੀ nako ਤੱਕ ਪਹੁੰਚਦੇ ਆ। nako ਪਹੁੰਚਣ ਤੋਂ ਬਾਅਦ ਫਿਰ ਉਦੋਂ ਗਾਂਹ ਅਗਲਾ ਹੱਲ ਕੀਤਾ ਜਾਊਗਾ ਵੀ ਕੀ ਹੁੰਦਾ। ਇਹ ਅੱਜ ਆਪਣੇ winterspiti ਦਾ ਟੂਰ। ਹੁਣ ਆਪਾਂ ਖੜ੍ਹੇ ਹਾਂ ਰਿਕਾਂਗ ਪੀਓ ਬੱਸ ਸਟੈਂਡ ਦੇ ਵਿੱਚ। ਹੁਣ ਇੱਥੇ ਤਾਪਮਾਨ ਹੈਗਾ -14 ਡਿਗਰੀ। ਆ ਸਾਰੀਆਂ ਚੋਟੀਆਂ ਬਰਫ਼ ਦੇ ਨਾਲ ਭਰੀਆਂ ਪਈਆਂ। ਜ਼ਿਲ੍ਹਾ ਪੁਲਿਸ ਕਿੰਨੌਰ। ਵੇਖੋ ਬਰਫ਼ ਦੇ ਢੇਰ ਲੱਗੇ। ਆਹ ਬੱਸ ਜਾਊਗੀ ਆਪਣੀ। 7:30 ਹੋਏ ਆ ਸਵੇਰ ਦੇ। ਹੁਣ ਬੱਸ ਚੱਲਦੀ ਆ ਤੇ ਕੋਈ ਪਤਾ ਨਹੀਂ ਕਿੱਥੋਂ ਤੱਕ ਜਾਊਗੀ ਇਹ। ਸੋ ਜਿੰਨੀ ਵਾਰ ਜਾਂਦੀ ਆ ਉਨੀ ਵਾਰ ਨਾਲ ਸਫ਼ਰ ਕਰਦੇ ਆ, ਫਿਰ ਗਾਂਹ ਦੇਖਾਂਗੇ ਵੀ ਕੀ ਬਣਦਾ। ਰਾਹ ਬੰਦ ਆ, ਬਰਫ਼ ਕੱਲ੍ਹ ਬਹੁਤ ਪੈ ਗਈ ਹੈ ਇੱਥੇ। ਰਿਕਾਂਗ ਪੀਓ ਤੋਂ ਤੁਰੇ ਆ ਆਪਾਂ ਤੇ ਰਿਕਾਂਗ ਪੀਓ ਤੋਂ ਜਿਵੇਂ ਜਿਵੇਂ ਆਪਾਂ kaza ਵੱਲ ਜਾਈ ਜਾਂਦੇ ਆ, ਉਵੇਂ ਉਵੇਂ ਪਹਾੜ ਚਿੱਟੇ ਹੋਈ ਜਾਂਦੇ ਆ। ਹੁਣ ਇਸ ਟਾਈਮ ਆਪਾਂ nako ਦੇ ਨੇੜੇ 'ਚ ਪਹੁੰਚ ਗਏ ਆ। ਆਹ ਸਾਰੇ ਪਹਾੜ nako ਦੇ ਨੇ। nako ਕੁਛ ਟਾਈਮ ਲਈ ਬੱਸ ਰੁਕੂਗੀ। ਜਿਹੜਾ ਅਗਲਾ ਰਾਹ ਹੈਗਾ ਉਹਦੇ ਲਈ ਡਰਾਈਵਰ ਕਨਫਰਮ ਕਰਨਗੇ ਵੀ ਰਾਹ ਚੱਲਦਾ ਜਾਂ ਬੰਦ ਆ, ਫਿਰ ਉਦੋਂ ਅਗਾਂਹ ਬੱਸ ਜਾਊਗੀ। ਇੱਕ ਵਾਰ ਇਹ nako ਹੀ ਬੱਸ ਰੋਕਣਗੇ, nako ਤੋਂ ਅਗਾਂਹ ਫਿਰ ਪੁੱਛਣਗੇ ਫੌਜ ਵਾਲਿਆਂ ਤੋਂ, ਫਿਰ ਜੋ ਵੀ ਆਪਾਂ ਨੂੰ ਰਿਪੋਰਟ ਮਿਲੂਗੀ ਉਹਦੇ ਹਿਸਾਬ ਨਾਲ ਸਫ਼ਰ ਸ਼ੁਰੂ ਹੋਊਗਾ। nako ਤੱਕ ਤਾਂ ਪਹੁੰਚ ਗਏ ਸੁੱਖ ਸਾਂਦੀ ਆਪਾਂ। 12:30 ਹੋ ਗਏ ਦੁਪਹਿਰ ਦੇ, ਆਪਾਂ ਪਹੁੰਚ ਚੁੱਕੇ ਹਾਂ ਹੁਣ nako। ਇਹ ਤੋਂ ਗਾਂਹ ਰਾਹ ਦਾ ਹਜੇ ਕਨਫਰਮ ਨਹੀਂ ਹੋਇਆ ਚੱਲੂਗਾ ਕਿ ਬੰਦ ਆ। ਮਲਿੰਗ ਨਾਲਾ ਦੇ ਉੱਪਰ ਬਰਫ਼ ਕਾਫੀ ਪਈ ਹੋਈ ਆ। ਜੇ ਮਲਿੰਗ ਨਾਲੇ ਤੋਂ ਰਾਹ ਖੁੱਲ੍ਹ ਗਿਆ ਫਿਰ ਆਪਾਂ kaza ਪਹੁੰਚ ਜਾਂਗੇ। ਪਹਾੜਾਂ ਦੀਆਂ ਚੋਟੀਆਂ ਦੇਖੋ, ਪੂਰੀਆਂ ਚਿੱਟੀਆਂ ਹੋਈਆਂ ਪਈਆਂ, ਪੂਰੀ ਫੁੱਲ ਬਰਫ਼ ਪਈ ਆ ਇੱਥੇ, ਢੇਰ ਲੱਗੇ ਪਏ ਆ। nako ਤੋਂ ਆਪਾਂ ਅੱਗੇ ਤੁਰ ਪਏ ਹਾਂ। ਹੁਣ ਆਪਾਂ ਪਹੁੰਚਾਂਗੇ ਸੁਮਡੋ ਤੱਕ। ਸੁਨੇਹਾ ਮਿਲ ਗਿਆ ਡਰਾਈਵਰਾਂ ਨੂੰ ਕਿ ਸੁਮਡੋ ਤੱਕ ਰਾਹ ਠੀਕ ਆ। ਐਦੂੰ ਉੱਪਰ ਥੋੜ੍ਹਾ ਜਿਹਾ ਮਲਿੰਗ ਨਾਲਾ ਪੈਂਦਾ ਇੱਕ, ਉੱਥੇ ਰਾਹ ਬੰਦ ਆ, ਮਤਲਬ ਉੱਥੇ ਪਹਾੜ ਡਿੱਗ ਪਿਆ ਸੀਗਾ, ਪਹਾੜ ਡਿੱਗਣ ਕਰਕੇ ਰਸਤਾ ਬੰਦ ਆ। ਬਰਫ਼ ਦੀ ਸਮੱਸਿਆ ਹੈ ਨਹੀਂ ਕੋਈ ਵੀ। ਤੇ ਹੁਣ ਆਪਾਂ ਪਹੁੰਚਦੇ ਹਾਂ ਇੱਕ ਵਾਰੀ ਸੁਮਡੋ ਤੱਕ ਔਖੇ ਸੌਖੇ।
ਦੂਜੇ ਦਿਨ ਦੇ ਦੁਪਹਿਰ ਦੇ 3 ਵੱਜ ਗਏ ਆ ਤੇ ਆਪਾਂ ਰੁਕੇ ਹੋਏ ਆ ਹੁਣ ਹੁਰਲਿੰਗ ਪਿੰਡ। ਇੱਥੇ ਚਾਹ ਪਾਣੀ ਪੀਂਦੇ ਆ। ਹੁਰਲਿੰਗ ਤੋਂ ਅੱਗੇ ਆਪਾਂ ਜਾਵਾਂਗੇ ਚੰਡੀਗੜ੍ਹ। ਇੱਕ ਚੰਡੀਗੜ੍ਹ ਇੱਥੇ ਵੀ ਹੈਗਾ। ਤੇ ਬਰਫ਼ ਦੇ ਢੇਰ ਲੱਗੇ ਪਏ ਆ। ਕੰਡਕਟਰ ਨੇ ਰਕਾਂਗਪੀਓ ਤੋਂ ਆਪਣੀ ਸਿੱਧੀ ਟਿਕਟ ਨਹੀਂ ਕੱਟੀ kaza ਦੀ, ਕਹਿੰਦਾ ਪਤਾ ਨਹੀਂ ਬੱਸ ਕਿੱਥੋਂ ਤੱਕ ਜਾਊਗੀ। ਪਹਿਲਾਂ ਰਕਾਂਗਪੀਓ ਤੋਂ ਕੱਟੀ ਹੈਗੀ ਆ ਇਹਨਾਂ ਨੇ nako ਦੀ, nako ਤੋਂ ਫਿਰ ਸੁਮਡੋ ਦੀ, ਸੁਮਡੋ ਤੋਂ ਹੁਣ ਜਾ ਕੇ ਕਿਤੇ ਆਪਣੇ ਕੋਲੇ kaza ਦੀ ਟਿਕਟ ਆਪਣੇ ਹੱਥ 'ਚ ਆਈ ਆ। ਤੇ ਹੁਣ ਮਾੜਾ ਜਿਹਾ ਮਨ ਪੱਕਾ ਹੋਇਆ ਵੀ ਅੱਜ ਆਪਾਂ kaza ਪਹੁੰਚ ਜਾਂਗੇ। ਤੇ ਆ ਬਰਫ਼ ਤਾਂ ਰੂੰ ਵਾਂਗੂ ਢੇਰ ਲੱਗੇ ਪਏ ਆ। ਬਰਫ਼ ਨਾ ਐਂ ਜਿਵੇਂ ਦੇਸੀ ਖੰਡ ਹੁੰਦੀ ਆ। ਉੱਡਦੀ ਆ ਰੂੰ ਵਾਂਗੂ ਨਾ।
ਹੂੰ।
kaza ਸ਼ਹਿਰ ਤੋਂ ਆਪਾਂ ਥੋੜ੍ਹੇ ਪਿੱਛੇ ਆ ਤੇ ਆਹ ਬਹੁਤ ਸੋਹਣੀ ਜਗ੍ਹਾ, ਜਿਹੜੇ ਵੀ ਸੱਜਣ ਮਿੱਤਰ kaza ਘੁੰਮਣ ਆਉਂਦੇ ਆ, ਹਰੇਕ ਨੇ ਦੇਖੀ ਹੋਊਗੀ। ਜਿਵੇਂ ਇਜਿਪਟ ਦੇ ਪੈਰਾਮਿਡ ਬਣੇ ਹੋਏ ਆ ਨਾ, ਉਵੇਂ ਆ ਇਹ। ਹਵਾ ਨੇ ਪਹਾੜ ਕੱਟੇ ਹੋਏ ਆ ਵਿੱਚੋਂ। ਬਹੁਤ ਸੋਹਣੀ ਕਲਾਕ੍ਰਿਤੀ ਬਣੀ ਹੋਈ ਹੈ ਕੁਦਰਤ ਦੀ। ਜਿੰਨੇ ਵੀ ਸੱਜਣ ਇੱਥੇ ਆਉਂਦੇ ਨੇ, ਇਹ ਸਭ ਦੇ ਲਈ ਖਿੱਚ ਦਾ ਕੇਂਦਰ ਆ ਪੂਰਾ। ਜਿਹੜਾ ਵੀ ਨਲਕਾ ਗੇੜੀ ਜਾਂਦਾ ਨਾ, ਇਹ ਆਪਣੀ ਬੱਸ ਦਾ ਕੰਡਕਟਰ ਆ। ਇੱਥੇ ਸਭ ਤੋਂ ਵੱਡੀ ਸਮੱਸਿਆ ਹੈ ਕਿ ਪੀਣ ਦੇ ਲਈ ਪਾਣੀ ਨਹੀਂ ਮਿਲਦਾ। ਬਾਈ ਹੋਰਾਂ ਨੇ ਰੁਕਣਾ kaza ਤੇ ਪਾਣੀ ਇਹ ਗੇੜ ਕੇ ਲਿਜਾਣਗੇ ਇੱਥੋਂ ਨਲਕੇ ਦਾ ਕੈਨ ਭਰ ਕੇ, ਕਿਉਂਕਿ ਦੂਜਾ ਸਾਰਾ ਪਾਣੀ ਜੰਮਿਆ ਹੋਇਆ, ਪਾਈਪਾਂ ਦੇ ਵਿੱਚ ਹੀ ਪਾਣੀ ਜੰਮ ਜਾਂਦਾ। ਦੋ ਕੈਨ ਭਰ ਕੇ ਇਹ kaza ਲੈ ਕੇ ਜਾਣਗੇ। ਪਹੁੰਚ ਗਏ -25 ਡਿਗਰੀ ਚ kaza। ਆ ਜਾ ਬਾਈ, ਇਹ ਦੁਕਾਨ ਲੱਭੀਏ। ਪੂਜਾ ਜਨਰਲ ਸਟੋਰ।
ਸਮਾਨ ਸਮੂਨ ਸਾਰਾ ਪੂਰਾ ਨਾ ਆਪਣੇ ਕੋਲੇ। 5:30 ਹੋ ਗਏ ਸ਼ਾਮ ਦੇ। ਅੱਗੇ ਮੈਂ ਇੱਥੇ ਰੁਕਦਾ ਹੁੰਦਾ, ਕਈ ਵਾਰ ਰੁਕਿਆ ਇੱਥੇ ਦਾ ਹੈਰੀਟੇਜ ਦੇ ਵਿੱਚ, ਪਰ ਹੁਣ ਇਹ ਬੰਦ ਪਏ ਆ ਸਾਰੇ, ਕੋਈ ਹੋਮ ਸਟੇ ਨਹੀਂ ਚੱਲਦਾ, ਕਿਉਂਕਿ ਨਾ ਹੁਣ ਪਾਣੀ ਇੱਥੇ ਪਾਣੀ ਜੰਮਿਆ ਪਿਆ, ਨਾ ਬਿਜਲੀ ਦਾ ਪ੍ਰਬੰਧ ਆ। ਇੱਥੇ ਮੀਟ ਸ਼ਾਪ ਆ kaza ਦੀ ਇੱਕੋ ਇੱਕ, ਇਹ ਵੀ ਬੰਦ ਪਈ ਆ। ਤੇ ਹੁਣ ਆਪਾਂ ਬਾਜ਼ਾਰ 'ਚ ਚੱਲਦੇ ਆ, ਉੱਥੇ ਮਿੱਤਰ ਆਪਣਾ ਇੱਕ, ਉਹਦੇ ਕੋਲ ਰੁਕਣਾ ਆਪਾਂ। ਇਹ ਬੱਸ ਸਟੈਂਡ ਆ। ਡਿੱਗ ਨਾ ਪਈਂ ਓਏ ਗੁਰਿੰਦਰ। ਇਹ ਆ kaza ਸ਼ਹਿਰ ਦਾ ਹਾਲ ਆ। ਆਪਾਂ ਇੱਧਰ ਨੂੰ ਜਾਣਾ ਬਾਈ ਸਿੱਧੇ। ਆ ਸਾਰੀ ਬਰਫ਼ ਹੀ ਆ ਨਾ, ਬਲੈਕ ਆਈਸ ਬਣੀ ਪਈ ਆ। ਸਾਰਾ kaza ਇਸ ਵੇਲੇ ਸੁੰਨਾ ਹੋ ਜਾਂਦਾ। 4, 4:30 ਵਜੇ ਲੋਕ ਹੀਟਰ ਲਾ ਕੇ ਆਪੋ ਆਪਣੇ ਕਮਰਿਆਂ 'ਚ ਵੜ ਜਾਂਦੇ ਆ। ਮੇਰਾ ਤਾਂ ਆਪ ਨੱਕ ਜਿਹਾ ਜਮਾਂ ਨਾਲੋਂ ਵੱਢਿਆ ਗਿਆ ਏ, ਕੋਈ ਬੰਦਾ ਨਹੀਂ ਦਿਖਦਾ ਇੱਥੇ ਆਪਾਂ ਨੂੰ। ਬਸ ਆਪਾਂ ਪਹੁੰਚਣ ਵਾਲੇ ਆ। ਇਸ ਬਿਲਡਿੰਗ ਦੇ ਮਗਰਲੇ ਪਾਸੇ ਪੰਪ ਆ, ਉੱਥੇ ਦੁਕਾਨ ਆ ਬਾਈ ਦੀ। ਡਿੱਗਦੇ ਢਹਿੰਦੇ ਆਪਾਂ ਆਪਣੇ ਟਿਕਾਣੇ ਤੇ ਪਹੁੰਚ ਗਏ ਆ, ਤੇ ਟਿਕਾਣੇ ਤੇ ਪਹੁੰਚ ਕੇ ਅੱਜ ਬਹੁਤ ਖੁਸ਼ੀ ਹੋਈ ਆ। ਹੁਣ ਆਪਾਂ ਮਹੀਨਾ ਬਾਈ ਰਾਹੁਲ ਦੇ ਕੋਲ ਰਵਾਂਗੇ। ਰਾਹੁਲ ਬਾਈ ਜੀ, ਚਿਹਰਾ ਦਿਖਾਓ ਇੱਧਰ ਆਪਣਾ। ਇਹ ਆਪਣਾ ਕਮਰਾ।
ਦੇਖੋ ਸਾਡੇ ਕੋਲ ਅੱਗ ਹੈ ਸਾਡੇ ਕੋਲ।
ਆ ਹੁਣ ਆਪਾਂ ਅਸੀਂ ਪੂਰਾ ਮਹੀਨਾ ਇੱਥੇ ਰਹਿਣਾ। ਇਹ ਸਾਡੇ ਆਰਟਿਸਟ ਸਾਹਿਬ ਨੇ, ਸਿਨੇਮੈਟੋਗ੍ਰਾਫਰ। ਚਿਮਨੀ ਤੇ ਨਹਾਉਣ ਧੋਣ ਵਾਲਾ ਪ੍ਰਬੰਧ ਸਾਰਾ, ਤੇ ਉਹ ਸਭ ਤੋਂ ਸੋਹਣੀ ਚੀਜ਼ ਜਿਹੜਾ ਟੈਲੀਵਿਜ਼ਨ ਚੱਲੀ ਜਾਂਦਾ, ਪੁਰਾਣਾ ਮਾਡਲ ਯਾਦ ਆ ਗਿਆ ਬਾਈ। ਹੁਣ ਜੇ ਕਿਤੇ ਚੱਲਦੇ ਹੋ ਨਾ ਅਲਫ ਲੈਲਾ ਤੇ ਨਜ਼ਾਰਾ ਹੀ ਆ ਜੀ। ਇਹ ਵੀ ਡਿਸ਼ ਲੱਗੀ ਹੋਈ ਆ ਕਿ ਕੇਬਲ ਕੀ ਚੱਲਦਾ ਇਹਦੇ ਤੇ? ਡਿਸ਼ ਆ?
ਫ੍ਰੀ ਵਾਲਾ, ਫ੍ਰੀ ਵਾਲਾ।
ਅੱਛਾ, ਦੂਜਾ ਫ੍ਰੀ ਵਾਲਾ ਡਿਸ਼ ਆ। ਵਾਹ ਵੀ ਵਾਹ, ਨਜ਼ਾਰਾ ਆਊ ਹੁਣ ਇੱਥੇ। ਕੱਲ੍ਹ ਦਾ ਦਿਨ ਆਪਾਂ ਕਰਾਂਗੇ ਰੈਸਟ, ਥੋੜ੍ਹਾ ਜਿਹਾ ਸਰੀਰ ਦਾ ਸੈਟਿੰਗ ਜਿਹੀ ਕਰਾਂਗੇ, ਤੇ ਉਸ ਤੋਂ ਬਾਅਦ ਫਿਰ ਆਪਾਂ ਖਿੱਚਾਂਗੇ ਕੰਮ ਸਫ਼ਰ ਵਾਲਾ, ਹਨਾ ਵੀ। ਆਹ ਬਲੋਅਰ ਲੱਗ ਗਿਆ, ਵਾਹ। ਆਪਾਂ ਡਿੱਗਦੇ ਢਹਿੰਦੇ ਪਹੁੰਚ ਗਏ ਆਪਣੇ ਟਿਕਾਣੇ ਤੇ। ਦੋ ਤਾਂ ਦਿਨ ਲੱਗੇ ਆਪਾਂ ਨੂੰ, ਇੱਕ ਰਾਤ ਲੱਗੀ ਆ। ਰਾਤ ਆਪਾਂ ਮਤਲਬ ਰਕਾਂਗ ਪੀਓ ਆਪਣੀ ਰਾਤ ਜੀ ਲੱਗ ਗਈ ਸੀ ਇੱਕ ਨਾ, ਤੇ ਆਪਾਂ kaza ਪਹੁੰਚ ਗਏ ਆ। winterspiti ਦਾ ਆਪਣਾ ਸਫ਼ਰ ਆ। ਕੱਲ੍ਹ ਤੋਂ ਆਪਾਂ ਘੁੰਮਣਾ ਸ਼ੁਰੂ ਕਰ ਦਿਆਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਹੁਣ ਮੈਂ ਸੌਣ ਲੱਗਿਆ ਬਾਈ, ਠੀਕ ਆ ਨਾ। ਠੰਡ ਬਹੁਤ ਆ ਇਸ ਵੇਲੇ, ਮੈਨੂੰ ਤਾਂ ਮਾਈਨਸ ਬਾਹਰ 30 ਤੋਂ ਡਿਗਰੀ ਟੈਂਪਰੇਚਰ ਹੋਊਗਾ। ਤੇ ਇੱਥੇ ਚਲੋ ਇੰਨਾ ਵੀ ਚਿਮਨੀਆਂ ਚੁਮਨੀਆਂ ਬਲੀਆਂ, ਉਹਦੇ ਨਾਲ ਥੋੜ੍ਹਾ ਜਿਹਾ ਨਿੱਘਾ ਮਾਹੌਲ।